ਤਤਕਾਲ ਹੱਲ ਕੀਤੇ ਨੇ। ਉਹਨਾਂ ਨੂੰ ਵੀ ਇਸ ਚੀਜ਼ ਦਾ ਪੂਰਾ ਮਤਲਬ ਵਿਸ਼ਵਾਸ ਹੋਇਆ ਵੀ ਜਥੇਬੰਦੀ ਨੇ ਸਾਡੇ ਵਾਸਤੇ ਕੰਮ ਕੀਤਾ। ਇੱਕੋ ਇੱਕ ਜਥੇਬੰਦੀ ਹੈ ਜਿਹੜੀ ਪੀਆਰਟੀਸੀ ਦੇ ਵਿੱਚ ਹੁਣ ਤੋਂ ਪਹਿਲਾਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਸ ਆਵਾਜ਼ ਨੂੰ ਲੈ ਕੇ ਲੜਦੀਆਂ ਆ ਰਹੀਆਂ ਨੇ ਵੀ ਅਸੀਂ ਇਹਨਾਂ ਵਰਕਰਾਂ ਦੇ।
ਕਿਉਂਕਿ ਏਟਕ ਵਾਲੇ ਜਿਹੜੇ ਹੈ, ਉਹ ਤਿੰਨ ਕੰਮ ਕਰਦੇ ਸੀ: ਆਰਗੇਨਾਈਜ਼ ਕਰਦੇ ਸੀ ਵਰਕਰ ਨੂੰ, ਸਟਰਗਲ ਕਰਦੇ ਸੀ, ਕੰਪਰੋਮਾਈਜ਼ ਕਰਦੇ ਸੀ। ਅਸੀਂ ਸੀਟੂ ਵਾਲੇ ਜਿਹੜੇ ਆ, ਅਸੀਂ ਆਰਗੇਨਾਈਜ਼ ਵੀ ਕਰਦੇ ਆ, ਵਰਕਰਾਂ ਨੂੰ ਇਕੱਠੇ ਕਰਦੇ ਆ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਧਰਨਾ ਲਾਇਆ ਜਿਹੜਾ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਸੂਬੇ ਦਾ ਮੀਤ ਪ੍ਰਧਾਨ ਹੈ ਜੀ। ਇੱਕ ਤਾਂ ਸਾਡੇ ਜਿਹੜੇ ਸਾਥੀ ਆ ਕਲੈਰੀਕਲ ਸਟਾਫ ਦੇ, ਉਹਨਾਂ ਦੀਆਂ ਨਜਾਇਜ਼ ਬਦਲੀਆਂ ਕੀਤੀਆਂ ਗਈਆਂ ਨੇ। ਇੱਕ ਅਸੀਂ ਕਾਫੀ ਲੰਬੇ ਸਮੇਂ ਤੋਂ ਮੰਗ ਰੱਖੀ ਸੀਗੀ, ਜਿਹੜੇ ਸਾਡੇ ਸਾਥੀ ਨੌਕਰੀਆਂ ਤੋਂ ਫਾਰਗ ਕਰ ਦਿੱਤੇ ਗਏ ਸੀ, ਸਰਕਾਰ ਵੱਲੋਂ ਪੱਤਰ ਜਾਰੀ ਕਰਿਆ ਸੀਗਾ ਮੈਨੇਜਮੈਂਟ ਨੂੰ, ਚਾਹੇ ਉਹ ਰੋਡਵੇਜ਼ ਦੀ ਮੈਨੇਜਮੈਂਟ ਹੈ ਚਾਹੇ ਪੀਆਰਟੀਸੀ ਦੀ ਹੈ, ਵੀ ਇਹਨਾਂ ਨੂੰ ਇੱਕ ਮੌਕਾ ਦੇ ਕੇ ਡਿਊਟੀਆਂ 'ਤੇ ਪਾਇਆ ਜਾਏ। ਪਰ ਪੀਆਰਟੀਸੀ ਦੀ ਮੈਨੇਜਮੈਂਟ ਵੱਲੋਂ ਆਨਾਕਾਨੀ ਕੀਤੀ ਜਾ ਰਹੀ ਹੈ। ਜਿਹੜੇ ਸਾਥੀ ਫਾਰਗ ਕੀਤੇ ਗਏ ਨੇ ਕਾਫੀ ਲੰਬੇ ਸਮੇਂ ਤੋਂ, ਉਹਨਾਂ ਨੂੰ ਡਿਊਟੀਆਂ 'ਤੇ ਨਹੀਂ ਲਾਇਆ ਜਾ ਰਿਹਾ। ਸੋ ਸਰਕਾਰ ਦੇ ਕਹਿਣ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਸਾਡੇ ਜਿਹੜੇ ਵਰਕਰ ਆ, ਸਾਡੇ ਸਾਥੀ ਆ, ਕੰਡਕਟਰ ਡਰਾਈਵਰ ਆ, ਸਾਡੇ ਮਨਾਂ ਦੇ ਵਿੱਚ ਰੋਸ ਸੀਗਾ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਕੰਮ ਨਹੀਂ ਕਰ ਰਹੀ। ਪਰ ਹੁਣ ਜੱਗ ਜ਼ਾਹਰ ਹੋ ਗਿਆ, ਕਿਉਂਕਿ ਜਿਹੜੇ ਅਧਿਕਾਰੀ ਆ, ਮੈਨੇਜਮੈਂਟ ਦੇ ਉੱਚ ਅਧਿਕਾਰੀ ਆ, ਇਹ ਜਾਣ ਬੁੱਝ ਕੇ ਸਰਕਾਰ ਨੂੰ ਬਦਨਾਮ ਕਰਨ ਲੱਗੇ ਹੋਏ ਆ। ਜਿਹੜੇ ਸਾਡੇ ਸਾਥੀ ਆ ਉਹਨਾਂ ਨੂੰ ਡਿਊਟੀਆਂ 'ਤੇ ਨਹੀਂ ਪਾ ਰਹੇ, ਔਰ ਸਾਡੇ ਜਿਹੜੇ ਸਾਥੀ ਡਿਊਟੀਆਂ ਕਰ ਰਹੇ ਆ, ਅਣਥੱਕ ਮਿਹਨਤ ਕਰ ਰਹੇ ਆ, ਪੂਰੀ ਲਗਨ ਨਾਲ ਕੰਮ ਕਰ ਰਹੇ ਆ, ਉਹਨਾਂ ਨੂੰ ਜਾਣ ਬੁੱਝ ਕੇ ਬਿਨਾਂ ਕਿਸੇ ਵਜ੍ਹਾ ਤੋਂ ਬਦਲੀਆਂ ਕੀਤੀਆਂ ਜਾ ਰਹੀਆਂ ਨੇ, ਮਾਨਸਿਕ ਤੌਰ 'ਤੇ ਟੌਰਚਰ ਕੀਤਾ ਜਾ ਰਿਹਾ, ਜਿਸ ਦਾ ਜਥੇਬੰਦੀ ਨੇ ਪੂਰਨ ਤੌਰ 'ਤੇ ਵਿਰੋਧ ਕੀਤਾ। ਅੱਜ ਅਸੀਂ ਧਰਨਾ ਲਾਇਆ। ਸਾਨੂੰ ਸਾਡੇ ਮਾਣਯੋਗ ਐਮ ਡੀ ਸਾਹਿਬ ਨੇ ਮੀਟਿੰਗ ਲਈ ਬੁਲਾਇਆ ਸੀ, ਪਰ ਲਗਭਗ ਜਿਹੜੀ ਮੀਟਿੰਗ ਆ ਉਹ ਬੇਸਿੱਟਾ ਰਹੀ ਹੈ। ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਲਗਾਤਾਰ ਚੱਲਦਾ ਰਹੇਗਾ।
ਪ੍ਰਧਾਨ ਜੀ, ਪਹਿਲੇ ਵੀ ਕੋਈ ਧਰਨਾ ਲਾਇਆ ਤੁਹਾਡੇ ਵੱਲੋਂ ਜਾਂ ਕੋਈ ਮੀਟਿੰਗ ਹੋਈ ਤੁਹਾਡੀ ਇਸ ਮੁੱਦੇ ਨੂੰ ਲੈ ਕੇ?
ਹਾਂ, ਸਾਡੀਆਂ ਨਾ ਕਾਫੀ ਲੰਬੇ ਸਮੇਂ ਤੋਂ ਮੀਟਿੰਗਾਂ ਹੋਈਆਂ ਨੇਗੀਆਂ, ਜਿਵੇਂ ਕਿ ਮੈਨੇਜਮੈਂਟ ਨਾਲ, ਸਬ ਕਮੇਟੀ ਨਾਲ, ਮਾਨਯੋਗ ਟਰਾਂਸਪੋਰਟ ਮੰਤਰੀ ਨਾਲ, ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਲੜੀਵਾਰ ਸਾਡੀਆਂ ਮੀਟਿੰਗਾਂ ਹੋਈਆਂ ਨੇ, ਪੈਨਲ ਮੀਟਿੰਗਾਂ ਹੋਈਆਂ ਨੇ। ਉਹ ਮੀਟਿੰਗਾਂ ਦੇ ਵਿੱਚ ਹੀ ਪੱਤਰ ਜਾਰੀ ਹੋਏ ਨੇ ਸਰਕਾਰ ਨੂੰ, ਪਰ ਜਾਣ ਬੁੱਝ ਕੇ ਜਿਹੜੀ ਮੈਨੇਜਮੈਂਟ ਹੈ, ਜਿਹੜੇ ਸਾਡੇ ਵਰਕਰਾਂ ਦੇ ਕੰਮ ਆ, ਜਿਹੜੀਆਂ ਸਾਡੀਆਂ ਮੰਗਾਂ, ਹੱਕੀ ਦੇ ਜਾਇਜ਼ ਮੰਗਾਂ, ਉਹਨਾਂ ਨੂੰ ਠੁਕਰਾ ਰਹੀ ਹੈ, ਉਹਨਾਂ ਨੂੰ ਪੂਰਾ ਨਹੀਂ ਕਰ ਰਹੀ, ਜਿਸ ਕਰਕੇ ਜਿਹੜੇ ਸਾਨੂੰ ਰੋਸ ਪ੍ਰਦਰਸ਼ਨ ਹੈ ਉਹ ਕਰਨੇ ਪੈਂਦੇ ਆ।
ਅੱਗੇ ਕੀ ਰਣਨੀਤੀ ਰਹੇਗੀ ਪ੍ਰਧਾਨ ਜੀ ਤੁਹਾਡੀ?
ਦੇਖੋ ਜੀ, ਸਾਡਾ ਅਸੀਂ ਸ਼ਾਂਤਮਈ ਪ੍ਰੋਗਰਾਮ ਕਰ ਰਹੇ ਹਾਂ, ਧਰਨਾ ਲਾ ਰੱਖਿਆ, ਪ੍ਰੋਟੈਸਟ ਕਰ ਰਹੇ ਹਾਂ, ਅਤੇ ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਤੋਂ, ਮਾਣਯੋਗ ਟਰਾਂਸਪੋਰਟ ਮੰਤਰੀ ਸਾਹਿਬ ਤੋਂ ਉਮੀਦ ਕਰਦੇ ਹਾਂ ਵੀ ਜਿਹੜੀਆਂ ਹਦਾਇਤਾਂ ਉਹਨਾਂ ਨੇ ਕੀਤੀਆਂ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ, ਜਿਹੜੀਆਂ ਬਦਲੀਆਂ ਕੀਤੀਆਂ ਉਹਨਾਂ ਨੂੰ ਤੁਰੰਤ ਤੌਰ 'ਤੇ ਰੱਦ ਕੀਤਾ ਜਾਵੇ, ਤਾਂ ਜੋ ਅਸੀਂ ਦੁਬਾਰਾ ਫਿਰ ਆਪਣੀਆਂ ਕੰਮਾਂ 'ਤੇ ਜਾਈਏ ਅਤੇ ਪੀਆਰਟੀਸੀ ਲਈ ਅਣਥੱਕ ਮਿਹਨਤ ਕਰੀਏ, ਆਪਣੇ ਮਹਿਕਮੇ ਨੂੰ ਵਾਧੇ ਵੱਲ ਲੈ ਕੇ ਜਾਈਏ।
ਪ੍ਰਧਾਨ ਜੀ, ਹੁਣ ਜਿਵੇਂ ਮੀਟਿੰਗ ਹੋਈ ਹੈ ਤਾਂ ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ ਤੁਹਾਨੂੰ?
ਦੇਖੋ ਜੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਜਿਹੜੀ ਸਾਡੀ ਮੀਟਿੰਗ ਹੋਈ ਹੈ, ਬੇਸਿੱਟਾ ਹੋਈ ਹੈ। ਉਹਨਾਂ ਨੇ ਕਿਤੇ ਨਾ ਕਿਤੇ ਖਾਨਾ ਪੂਰਤੀ ਵੱਲ ਗਏ ਨੇ ਉਹ। ਅਤੇ ਸਾਡੀ ਜਿਹੜੀ ਮੇਨ ਮੰਗ ਸੀ ਵੀ ਜਿਹੜਾ ਸਰਕਾਰ ਨੇ ਹਦਾਇਤ ਕਰਤੀ ਉਹਦਾ ਲੈਟਰ ਕੱਢੋ, ਜਿਹੜੀ ਸਰਕਾਰ ਨੇ ਜਿਹੜੀਆਂ ਤੁਸੀਂ ਨਜਾਇਜ਼ ਬਦਲੀਆਂ ਕੀਤੀਆਂ ਉਹ ਬਦਲੀਆਂ ਰੱਦ ਕਰੋ। ਸਾਡੀਆਂ ਦੋ ਪ੍ਰਮੁੱਖ ਮੰਗਾਂ ਸੀਗੀਆਂ। ਨਾਲ ਦੀ ਨਾਲ ਜਿਹੜੇ ਸਾਥੀ ਜਿਹੜੀ ਰਿਪੋਰਟ 'ਤੇ ਫਾਰਗ ਕਰੇ ਸੀ ਉਹਨਾਂ ਨੂੰ ਉਸੇ ਤਨਖਾਹ 'ਤੇ ਵਾਪਸ ਲਓ। ਇਹ ਮੰਗਾਂ 'ਤੇ ਸਾਡੀ ਅੱਜ ਐਮ ਡੀ ਸਾਹਿਬ ਨਾਲ ਗੱਲਬਾਤ ਹੋਈ ਹੈਗੀ, ਪਰ ਉਹ ਜਿਹੜੀਆਂ ਮੰਗਾਂ ਨੇ ਉਹਨਾਂ ਤੋਂ ਮੈਨੇਜਮੈਂਟ ਅਤੇ ਸਾਡੇ ਉੱਚ ਅਧਿਕਾਰੀ ਭੱਜਦੇ ਦਿਖਾਈ ਦਿੱਤੇ ਨੇ, ਜਿਸ ਕਰਕੇ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਲਗਾਤਾਰ ਚੱਲੇਗਾ ਜੀ।
ਤੇ ਪ੍ਰਧਾਨ ਜੀ, ਜੇ ਦੇਖਿਆ ਜਾਵੇ ਤਾਂ ਤੁਸੀਂ ਕਾਫੀ ਲੰਬੇ ਸਮੇਂ ਤੋਂ ਤ- ਕਦੀ ਧਰਨੇ ਲਾਉਂਦੇ ਹੋ ਜਾਂ ਕਦੀ ਹੈ ਨਾ ਕੁਝ ਕਰਦੇ ਹੋ, ਇਹਦਾ ਹੱਲ ਕਿਉਂ ਨਹੀਂ ਹੋ ਪਾ ਰਿਹਾ? ਤਾਂ ਦੇਖਿਆ ਗਿਆ ਪਿੱਛੇ ਕੁਝ ਸਮੇਂ ਪਹਿਲੇ ਤਾਂ ਬੱਸਾਂ ਨੂੰ ਅੱਗ ਵੀ ਲੱਗ ਗਈ ਸੀਗੀ, ਹੈ ਨਾ ਜੀ, ਤਾਂ ਉਸ ਦੀ ਵੀ ਕੋਈ ਕਾਰਵਾਈ ਨਹੀਂ ਹੋ ਪਾਈ। ਕੀ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਧਰਨਾ ਪ੍ਰਦਰਸ਼ਨ ਇੱਕ ਅਲੱਗ ਚੀਜ਼ ਆ। ਜਿਹੜੀ ਉਹ ਤੁਸੀਂ ਬੱਸ ਦੀ ਗੱਲ ਕਰਦੇ ਹੋ, ਉਹ ਅਚਨਚੇਤ ਸ਼ਾਰਟ ਸਰਕਟ ਨਾਲ ਅੱਗ ਲੱਗੀ ਸੀਗੀ ਬੱਸ ਸਟੈਂਡ ਪਟਿਆਲੇ ਦੇ ਵਿੱਚ। ਉਹ ਅਣਸੁਖਵੀਂ ਘਟਨਾ ਹੋਣ ਤੋਂ ਵੀ ਜਾਣੀ ਕਿ ਉੱਥੇ ਬਚ ਗਏ, ਕੋਈ ਮਾਲੀ ਜ਼ਿਆਦਾ ਨੁਕਸਾਨ ਵੀ ਨਹੀਂ ਹੋਇਆ। ਜਿਹੜੀ ਗੱਡੀ ਦਾ ਸ਼ਾਰਟ ਸਰਕਟ ਹੋਇਆ ਸੀ ਉਸ ਨੂੰ ਹੀ ਜ਼ਿਆਦਾ ਨੁਕਸਾਨ ਪਹੁੰਚਿਆ ਸੀ। ਅਤੇ ਸਾਡੇ ਜਿਹੜੇ ਡਰਾਈਵਰ ਕੰਡਕਟਰ ਰਾਤ ਨੂੰ ਡਿਊਟੀ ਕਰਦੇ ਸੀਗੇ, ਜਿਹੜੇ ਉੱਥੇ ਬੱਸਾਂ ਦੇ ਵਿੱਚ ਪਏ ਸੀ, ਉਹਨਾਂ ਨੇ ਮੁਸਤੈਦੀ ਦਿਖਾ ਕੇ ਉਹ ਅੱਗ ਨੂੰ ਬੁਝਾਇਆ ਅਤੇ ਵੱਡਾ ਨੁਕਸਾਨ ਹੋਣ ਤੋਂ ਬਚਾਇਆ।
ਤੇ ਦੇਖਿਆ ਗਿਆ ਪ੍ਰਧਾਨ ਜੀ, ਜਿਵੇਂ ਕਈ ਬੱਸਾਂ ਦੇ ਜਿਵੇਂ ਟਾਈਮ ਜਾਂ ਕਹਿੰਦੇ ਮੁਨਿਆਦ ਪੂਰੀ ਹੋ ਜਾਂਦੀ ਹੈ, ਹੈ ਨਾ, ਫਿਰ ਵੀ ਉਹ ਬੱਸਾਂ ਰੋਡ 'ਤੇ ਚੱਲ ਰਹੀਆਂ। ਤਾਂ ਇਸ ਤਰੀਕੇ ਦੇਖੋ ਜੀ, ਸਵਾਰੀ ਨੂੰ ਵੀ ਨੁਕਸਾਨ ਹੈ ਤੇ ਕੰਡਕਟਰ ਜਾਂ ਡਰਾਈਵਰ ਹਰ ਇੱਕ ਨੂੰ ਨੁਕਸਾਨ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ ਦੇਖੋ ਜੀ ਅਸੀਂ ਤਾਂ ਲੰਬੇ ਸਮੇਂ ਤੋਂ ਮੰਗ ਕਰਦੇ ਆਏ ਆਂਗੇ ਵੀ ਸਾਡੇ ਮਹਿਕਮੇ ਦੇ ਵਿੱਚ ਪੀਆਰਟੀਸੀ ਦੀਆਂ ਆਪਣੀਆਂ ਬੱਸਾਂ ਪੈਣ। ਠੀਕ ਹੈ ਜੀ, ਅਸੀਂ ਲਗਭਗ ਤਿੰਨ ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ। ਦੁੱਖ ਦੀ ਗੱਲ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਵੀ ਵੱਡੇ ਘਰਾਣਿਆਂ ਦੀਆਂ ਬੱਸਾਂ ਅਸੀਂ ਖਿਲਾਰ ਕੇ ਉਹਨਾਂ ਉੱਪਰ ਡੰਗਰ ਬੰਨਾਂਗੇ, ਉਹਨਾਂ ਦੀਆਂ ਖੁਰਲੀਆਂ ਬਣਾਵਾਂਗੇ, ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਹਿਲੀ ਵਿਧਾਨ ਸਭਾ ਦੀ ਮੀਟਿੰਗ ਦੇ ਵਿੱਚ ਅਸੀਂ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ 'ਤੇ ਕੱਢਾਂਗੇ, ਜਿਹੜੇ ਠੇਕੇਦਾਰ ਆ ਵਿਚੋਲੇ ਇਹ ਮੰਤਰੀਆਂ ਸ਼ੰਤਰੀਆਂ ਨੇ ਰੱਖੇ ਹੋਏ ਆ ਵੀ ਅਸੀਂ ਉਹਨਾਂ ਨੂੰ ਕੱਢਾਂਗੇ। ਪਰ ਦੁੱਖ ਦੀ ਗੱਲ ਇਹ ਹੈ ਵੀ ਇਹ ਸਰਕਾਰ ਵੀ ਪਿਛਲੀਆਂ ਸਰਕਾਰਾਂ ਵਾਂਗ ਉਸੇ ਰਾਹ 'ਤੇ ਚੱਲ ਪਈ ਆ ਤੇ ਅਸੀਂ ਪ੍ਰੋਟੈਸਟ ਕਰਨ ਲਈ ਤਰਬਰ ਤਿਆਰ ਹਾਂ। ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਆਉਣਗੀਆਂ, ਚਾਹੇ ਉਹ ਵਿਧਾਨ ਸਭਾ ਦੀਆਂ ਨੇ, ਚਾਹੇ ਉਹ ਪੰਚਾਇਤੀ ਇਲੈਕਸ਼ਨਾਂ ਨੇ, ਚਾਹੇ ਨਗਰ ਪਾਲਿਕਾ ਦੀਆਂ ਨੇ, ਜਿਹੜੀਆਂ ਵੀ ਇਲੈਕਸ਼ਨਾਂ ਆਉਣਗੀਆਂ, ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ, ਠੇਕੇਦਾਰ ਬਾਹਰ ਨਹੀਂ ਕੱਢਦੇ, ਸਾਥੀਆਂ ਨੂੰ ਰੈਗੂਲਰ ਨਹੀਂ ਕਰਦੇ, ਪੀਆਰਟੀਸੀ ਦੀਆਂ ਆਪਣੀ ਮਾਲਕੀ ਦੀਆਂ ਬੱਸਾਂ ਨਹੀਂ ਪਾਉਂਦੇ, ਤਾਂ ਅਸੀਂ ਪ੍ਰੋਟੈਸਟ ਕਰਾਂਗੇ ਜੀ। ਅਸੀਂ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਲਗਾਤਾਰ ਜਾਰੀ ਰੱਖਾਂਗੇ।
ਠੀਕ।